ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। GCM convent school Dirba ਦੀ ਪ੍ਰਾਹੁਣਚਾਰੀ ਹੇਠ CBSE board ਨਾਲ ਸੰਬੰਧਿਤ ਸਕੂਲਾਂ ਦੇ ਵੱਖ-ਵੱਖ ਵਰਗਾਂ ਦੇ ਨੈਸ਼ਨਲ ਪੱਧਰ ਤੇ ਮੁਕਾਬਲੇ ਸ਼ੁਰੂ ਹੋ ਗਏ ਹਨ। ਇਹਨਾਂ ਮੁਕਾਬਲਿਆਂ ਵਿੱਚ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ CBSE ਨਾਲ ਸੰਬੰਧਿਤ ਸਕੂਲਾਂ ਦੇ ਵਿਦਿਆਰਥੀ ਹਿੱਸਾ ਲੈ ਰਹੇ ਹਨ। ਇਸ ਵਿਸ਼ਾਲ ਟੂਰਨਾਮੈਂਟ ਦਾ ਉਦਘਾਟਨ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਕੀਤਾ ਹੈ, ਜਿੱਥੇ ਉਹ ਹਰ ਇੱਕ ਪ੍ਰਾਂਤ ਤੋਂ ਆਏ ਖਿਡਾਰੀਆਂ ਨਾਲ ਜਾਣ ਪਛਾਣ ਕਰ ਰਹੇ ਹਨ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰ ਰਹੇ ਹਨ। ਉਦਘਾਟਨ ਸਮਾਰੋਹ ਨੂੰ ਸੰਬੋਧਨ ਕਰਦੇ ਹੋਏ HarpalCheema ਨੇ ਕਿਹਾ ਕਿ ਦਿੜ੍ਹਬਾ ਦਾ ਸ਼ਹੀਦ ਬਚਨ ਸਿੰਘ ਸਟੇਡੀਅਮ ਪਹਿਲਾਂ ਹੀ ਕੌਮੀ ਤੌਰ ਤੇ ਆਪਣੀ ਪਛਾਣ ਬਣਾ ਚੁੱਕਾ ਹੈ। ਜਿੱਥੇ ਇਹ ਖੇਡ ਸਟੇਡੀਅਮ ਨੇ ਸੈਂਕੜੇ ਹੀ ਕਬੱਡੀ ਦੇ ਖਿਡਾਰੀ ਪੈਦਾ ਕੀਤੇ ਹਨ, ਉੱਥੇ ਅੱਜ ਨੈਸ਼ਨਲ ਪੱਧਰ ਤੇ ਆਰਚਰੀ ਦੇ ਮੁਕਾਬਲੇ ਕਰਾਏ ਜਾਣ ਦੇ ਨਾਲ ਇੱਕ ਇਤਿਹਾਸ ਦਾ ਨਵਾਂ ਪੰਨਾ ਹੋਰ ਜੁੜ ਗਿਆ ਹੈ। ਦੇਸ਼ ਦੇ ਕੋਨੇ-ਕੋਨੇ ਵਿੱਚ ਆਉਣ ਵਾਲੇ ਇਹ ਖਿਡਾਰੀ ਦਿੜ੍ਹਬਾ ਦੇ ਨਾਮ ਤੋਂ ਜਾਣੂ ਹੋਣਗੇ ਅਤੇ ਦਿੜ੍ਹਬੇ ਸ਼ਹਿਰ ਦੀ ਚਰਚਾ ਸਾਰੇ ਦੇਸ਼ ਵਿੱਚ ਹੋਵੇਗੀ।
ਦੇਖੋ, ਇਹ ਦਿੜਬੇ ਹਲਕੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ CBSE ਨੇ, ਸੈਂਟਰ ਬੋਰਡ ਆਫ ਐਗਜ਼ਾਮੀਨੇਸ਼ਨ ਜਿਹੜਾ, ਉਹ ਦਿੜਬੇ ਨੂੰ ਚੁਣਿਆ, ਜਿੱਥੇ ਕਿ ਤੀਰ ਅੰਦਾਜ਼ੀ ਦੀਆਂ ਨੈਸ਼ਨਲ ਲੈਵਲ ਦੀਆਂ ਗੇਮਾਂ ਹੋ ਰਹੀਆਂ ਨੇ, ਔਰ ਖਾਸ ਕਰਕੇ ਸਾਡੇ GCM school ਨੂੰ ਚੁਣਿਆ। ਔਰ ਦਿੜਬੇ ਹਲਕੇ ਦੇ ਇਸ ਗਰਾਊਂਡ ਨੂੰ, ਮੈਂ ਸਮਝਦਾ ਇਸ ਗਰਾਊਂਡ ਦੀ ਮਿੱਟੀ ਬੜੀ ਭਾਗਾਂ ਵਾਲੀ ਆ। ਇਹਨੇ ਹਮੇਸ਼ਾ ਹੀ ਜਿਹੜੇ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਪੈਦਾ ਕੀਤੇ ਨੇ। ਸੋ ਮੇਰੇ ਵੱਲੋਂ ਸਾਰੇ ਖਿਡਾਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਸਕੂਲ ਦੀ ਮੈਨੇਜਮੈਂਟ ਦਾ ਬਹੁਤ-ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਹ ਸੈਕੰਡ ਟਾਈਮ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਖੇਡਾਂ ਹੋ ਰਹੀਆਂ ਨੇਗੀਆਂ। ਸੋ ਇਹਨਾਂ ਦਾ ਵਿਸ਼ੇਸ਼ ਉਪਰਾਲਾ ਹੁੰਦਾਗਾ ਕਿ ਬੱਚੇ ਜਿਹੜੇ ਉਹ ਪੂਰੇ ਦੇਸ਼ ਭਰ ਚੋਂ ਆਉਂਦੇ ਨੇਗੇ, ਉਹ ਆ ਕੇ ਇੱਥੇ ਤੀਰ ਅੰਦਾਜ਼ੀ ਖੇਡਦੇ ਨੇਗੇ ਔਰ ਦਿੜਬੇ ਦਾ ਹਲਕੇ ਨਾਂ ਜਿਹੜਾ ਉਹ ਵੀ ਮੈਂ ਸਮਝਦਾ ਭਾਰਤ ਭਰ ਦੇ ਅੰਦਰ ਜਿਹੜਾ ਉਹ ਚਮਕਦਾ ਗਿਆ ਇਸ ਤੇ।
ਬੱਚੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਜੀ, ਬੜੇ ਦੂਰੋਂ ਦੂਰੋਂ ਸਟੇਟਾਂ ਤੋਂ ਆਏ ਨੇ ਬੱਚੇ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਲੱਗਿਆ ਕਿ ਬੱਚੇ ਡਿਫਰੈਂਟ ਕਿਸਮ ਦਾ ਜਿਹੜਾ ਉਹ ਸੱਭਿਆਚਾਰ ਵੀ ਪੇਸ਼ ਕਰ ਰਹੇ ਨੇ, ਉਹ ਸੱਭਿਆਚਾਰ ਦੇ ਨਾਲ ਨਾਲ ਆਪਣੀ ਪਰਫਾਰਮੈਂਸ ਜਿਹੜੀ ਆ ਉਹ ਵੀ ਦਿਖਾ ਰਹੇ ਨੇ, ਕਿਉਂਕਿ ਤੀਰ ਅੰਦਾਜ਼ੀ ਜਿਹੜੀ ਆ ਉਹ ਭਾਰਤ ਦੀ ਬੜੀ ਅੱਛੀ ਆ। ਬਹੁਤ ਤੀਰ ਅੰਦਾਜ਼ੀ ਨੇ ਬਹੁਤ ਅੱਛੇ ਖਿਡਾਰੀ ਜਿਹੜੇ ਨੇਗੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਪੈਦਾ ਕੀਤੇ ਨੇ।
GCM ਜਿਹੜਾ ਹੈਗਾ ਜੀ ਲਗਾਤਾਰ ਖੇਡਾਂ ਪ੍ਰਤੀ ਬੜਾ ਪ੍ਰਫੁੱਲਿਤ ਹੋ ਰਿਹਾ ਹੈਗਾ, ਕਿਸ ਤਰ੍ਹਾਂ ਇਸ ਨੂੰ?
ਮੈਂ ਸਮਝਦਾ ਜਿਹੜਾ ਵੀ ਸਕੂਲ ਖੇਡਾਂ ਪ੍ਰਤੀ ਪ੍ਰਫੁੱਲਤ ਹੁੰਦਾ, ਉਸੇ ਸਕੂਲ ਦੇ ਬੱਚੇ ਜਿਹੜੇ ਨੇਗੇ ਉਹ ਐਜੂਕੇਸ਼ਨ ਦੇ ਅੰਦਰ ਵੀ ਅੱਛਾ ਪਰਫਾਰਮ ਕਰਦੇ ਨੇਗੇ, ਉਹ ਪੜ੍ਹਾਈ ਦੇ ਅੰਦਰ ਵੀ ਅੱਛਾ ਪਰਫਾਰਮ ਕਰਦੇ ਨੇਗੇ। ਸੋ ਸਾਰਿਆਂ ਨੂੰ ਜਦੋਂ ਵੀ ਕੋਈ ਵੀ ਸਕੂਲ ਆ, ਸਾਰੇ ਸਕੂਲਾਂ ਨੂੰ ਚਾਹੀਦਾ ਕਿ ਉਹ ਖੇਡਾਂ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਭਾਗ ਦਿਵਾਉਣ, ਤਾਂ ਕਿ ਬੱਚਿਆਂ ਦੀ ਸਿਹਤ ਵੀ ਬਣੀ ਰਹਿੰਦੀ ਆ ਔਰ ਬੱਚੇ ਜਿਹੜੇ ਨੇਗੇ ਪੜ੍ਹਾਈ ਦੇ ਨਾਲ ਜੁੜੇ ਰਹਿੰਦੇ ਨੇਗੇ, ਸੱਭਿਆਚਾਰ ਦੇ ਨਾਲ ਜੁੜੇ ਰਹਿੰਦੇ ਨੇਗੇ ਔਰ ਨਸ਼ਿਆਂ ਤੋਂ ਜਿਹੜਾ ਉਹ ਕੋਹਾਂ ਦੂਰ ਰਹਿੰਦੇ ਨੇ।
ਸਰ, ਜਿੱਥੇ ਅੱਜ ਖੇਡਾਂ ਹੋ ਰਹੀਆਂ ਨੇ ਜੀ, ਇਸੇ ਜਗ੍ਹਾ ਦੇ ਵਿੱਚ ਇੰਡੋਰ ਸਟੇਡੀਅਮ ਜਿਹੜਾ ਹੈਗਾ ਤੁਹਾਡੇ ਵੱਲੋਂ ਬਣਵਾਇਆ ਜਾ ਰਿਹਾ ਜੀ, ਕਿਸ ਤਰ੍ਹਾਂ ਦਾ ਜੀ ਉੱਥੇ ਤੁਸੀਂ ਵਿਜ਼ਿਟ ਕੀਤਾ ਸੀ ਪਿਛਲੇ ਦਿਨੀ ਵੀ ਜੀ, ਕਿੰਨਾ ਕੁ ਕੰਮ ਰਹਿ ਗਿਆ ਜੀ?
ਬਿਲਕੁਲ, ਹਜੇ ਮੈਂ ਸਮਝਦਾ ਉਹ ਕੰਪਲੀਸ਼ਨ ਦੇ ਨੇੜੇ ਆ। ਅਗਲੇ 3 ਮਹੀਨਿਆਂ 'ਚ ਇੰਡੋਰ ਸਟੇਡੀਅਮ ਜਿਹੜਾ ਬਣ ਕੇ ਤਿਆਰ ਹੋ ਜੂ। ਫਿਰ ਜਿਹੜੀਆਂ ਲਗਭਗ 11-12 ਗੇਮਾਂ ਜਿਹੜੀਆਂ ਨੇ ਉੱਥੇ ਹੋਇਆ ਕਰਨਗੀਆਂ ਔਰ ਹੋਰ ਬਹੁਤ ਸਾਰੀਆਂ ਗੇਮਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਉਹ ਦੇ ਵਿੱਚ ਹੋਇਆ ਕਰਨਗੀਆਂ।
HarpalCheema ਨੇ ਕਿਹਾ ਕਿ ਬਾਹਰਲੇ ਸੂਬਿਆਂ ਤੋਂ ਆਏ ਹੋਏ ਸਾਰੇ ਖਿਡਾਰੀਆਂ ਦਾ ਦਿੜ੍ਹਬਾ ਪਹੁੰਚਣ ਉੱਤੇ ਸਵਾਗਤ ਕੀਤਾ ਜਾਂਦਾ ਹੈ ਅਤੇ ਖੇਡਾਂ ਦੀ ਹੋਰ ਤਰੱਕੀ ਲਈ ਪੰਜਾਬ ਸਰਕਾਰ ਵੱਲੋਂ ਦਿੜ੍ਹਬਾ ਅੰਦਰ ਇੱਕ ਇੰਡੋਰ ਸਟੇਡੀਅਮ ਬਣਾਇਆ ਜਾ ਰਿਹਾ ਹੈ, ਜੋ ਕਿ ਜਲਦੀ ਹੀ ਬਣ ਕੇ ਖੇਡ ਪ੍ਰੇਮੀਆਂ ਦੇ ਹਵਾਲੇ ਕੀਤਾ ਜਾਵੇਗਾ, ਜਿਸ ਅੰਦਰ 11 ਗੇਮਾਂ ਇਕੱਠੀਆਂ ਖੇਡੀਆਂ ਜਾ ਸਕਦੀਆਂ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਪੰਜਾਬ ਸਰਕਾਰ ਖੇਡਾਂ ਵੱਲ ਵਿਸ਼ੇਸ਼ ਧਿਆਨ ਦੇ ਰਹੀ ਹੈ। ਦਿੜ੍ਹਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.